ਹਰ ਬੱਚਾ 90-95% ਨੰਬਰ ਨਹੀਂ ਲੈ ਸਕਦਾ। ਜੇ ਤੁਹਾਡੇ ਬੱਚੇ 'ਚ ਕੁਦਰਤ ਨੇ ਕੋਈ ਟੈਲੈਂਟ ਪਾਇਆ ਹੈ ਖੇਡਾਂ ਦਾ, ਤੇ ਉਹਨੂੰ ਖਰਾਬ ਨਹੀਂ ਕਰਨਾ ਚਾਹੀਦਾ, ਆਪਣੇ ਬੱਚੇ ਨੂੰ ਸਪੋਰਟ ਕਰੋ। ਮੈਂ ਮੋਹਾਲੀ ਤੋਂ ਡਿਸਟ੍ਰਿਕਟ ਖੇਡਿਆ, ਸਟੇਟ ਖੇਡਿਆ, ਸਾਰੀ ਕ੍ਰਿਕਟ। ਮੇਰੇ ਨਾਲ ਦੇ ਮਤਲਬ ਸਭ ਪਲੇਅਰ ਇੰਟਰਨੈਸ਼ਨਲ ਖੇਡ ਗਏ ਆ। ਬਰਿੰਦਰ ਸਿੰਘ ਸਰਾਂ, ਗੁਰਕੀਰਤ ਸਿੰਘ ਮਾਨ, ਮਨਪ੍ਰੀਤ ਗੋਨੀ, ਸ਼ੁਭਮਨ ਗਿੱਲ, ਬਹੁਤ ਬੱਚੇ ਮੇਰੇ ਨਾਲ ਦੇ ਕ੍ਰਿਕਟ ਖੇਡੇ। ਬੱਚੇ ਇੱਥੇ ਇੰਨਾ ਕੁ ਜ਼ਿਆਦਾ ਟੈਲੈਂਟ ਹੈ ਭਾਜੀ ਵੀ ਮੋਹਾਲੀ, ਚੰਡੀਗੜ੍ਹ ਨੂੰ ਫੇਲ ਕਰਦਾ ਬੱਚਿਆਂ ਦਾ ਟੈਲੈਂਟ। ਤੇ ਹੁਣ ਮੇਰੀ ਖਾਹਿਸ਼ ਹੈ ਵੀ ਜਿਹੜੀ ਮੇਰੀ ਖਾਹਿਸ਼ ਸੀਗੀ, ਮੈਂ ਨਹੀਂ ਖੇਡ ਪਾਇਆ, ਉਹ ਮੈਂ ਆਪਣੇ ਬੱਚਿਆਂ 'ਚੋਂ ਪੂਰੀ ਕਰਾਂ ਤੇ ਮੈਂ ਆਪਣੇ ਬੱਚਿਆਂ ਨੂੰ ਇੰਟਰਨੈਸ਼ਨਲ ਖੇਡਦਾ ਵੇਖਾਂ। ਨਾ ਮਤਲਬ ਇੱਕ ਬਿਜ਼ਨਸਮੈਨ ਬੰਦਾ ਜਿਹੜਾ ਉਹ ਨਹੀਂ ਪੈਸਾ ਕਮਾ ਸਕਦਾ ਜਿੰਨਾ ਤੁਸੀਂ ਇੱਕ ਸਾਲ IPL ਖੇਡ ਕੇ ਜਾਂ ਸ਼ੇਰੇ ਪੰਜਾਬ ਕੱਪ ਖੇਡ ਕੇ ਪੈਸਾ ਕਮਾ ਸਕਦੇ ਹੋ।
Great Punjab TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਤੁਹਾਡਾ ਆਪਣਾ ਦਲਜੀਤ ਸਿੰਘ। ਜੀ ਹਾਂ ਦੋਸਤੋ, ਬਾਰਡਰ ਬੈਲਟ ਦੇ ਵਿੱਚ ਹਮੇਸ਼ਾ ਜਿਹੜੀਆਂ ਖੇਡਾਂ ਨੇ, ਇਹਨਾਂ ਨੂੰ ਬੜੀ ਤਵੱਜੋ ਦਿੱਤੀ ਗਈ ਹੈ, ਪਰ ਇੱਥੇ ਕੋਈ ਚੰਗਾ ਕੋਚ ਜਾਂ ਕੋਈ ਚੰਗਾ ਖਿਡਾਰੀ ਜਿਹੜਾ ਹੈ, ਉਪਰਾਲੇ ਵਜੋਂ ਨਹੀਂ ਪਹੁੰਚਿਆ। ਸਰਕਾਰਾਂ ਵੱਲੋਂ ਵੀ ਕਿਤੇ ਨਾ ਕਿਤੇ ਘਾਟ ਰਹੀ ਹੈ। ਮੇਰੇ ਨਾਲ ਮਨਪ੍ਰੀਤ ਸਿੰਘ ਗੋਨੀ ਵਰਗੇ ਅਤੇ ਸ਼ੁਭਮਨ ਗਿੱਲ ਵਰਗੇ ਵੱਡੇ ਕ੍ਰਿਕਟ ਖਿਡਾਰੀਆਂ ਨਾਲ ਕ੍ਰਿਕਟ ਖੇਡ ਚੁੱਕੇ ਇੱਕ ਵੀਰ ਦੇ ਨਾਲ ਮਿਲਾਉਂਦੇ ਆ, ਗੱਲਬਾਤ ਕਰਕੇ ਜਾਣਦੇ ਆ ਕਿ ਕਿਸ ਤਰੀਕੇ ਦੇ ਨਾਲ ਅੱਜ ਉਹ ਤਰਨਤਾਰਨ ਦੇ KD international school ਦੇ ਵਿੱਚ ਬੱਚਿਆਂ ਨੂੰ ਜਿਹੜੀ ਹੈ ਉਹ ਸਿਖਲਾਈ ਦੇ ਰਹੇ ਨੇ। ਤਾਂ ਗੱਲਬਾਤ ਕਰਕੇ ਜਾਣਦੇ ਆ ਕਿ ਕਿਸ ਤਰੀਕੇ ਨਾਲ ਵੇਖਦੇ ਨੇ। ਮੇਰੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਬਹੁਤ ਪਹਿਲਾਂ ਤੁਹਾਡੇ ਚੈਨਲ ਦਾ ਧੰਨਵਾਦ ਵੀ ਤੁਸੀਂ ਇੰਨਾ ਉਪਰਾਲਾ ਕੀਤਾ, ਤੁਸੀਂ ਟਾਈਮ ਕੱਢ ਕੇ ਮੇਰੇ ਕੋਲ ਆਏ।
ਜੀ।
ਤੇ ਬਹੁਤ ਬਹੁਤ ਧੰਨਵਾਦ ਹੈ ਵੀ ਤੁਸੀਂ ਮੇਰੇ ਲਈ ਟਾਈਮ ਕੱਢ ਕੇ ਬੱਚਿਆਂ ਨੂੰ ਵੇਖਣ ਆਏ, ਬੱਚਿਆਂ ਨੂੰ ਕਿੱਦਾਂ ਪ੍ਰੈਕਟਿਸ ਕਰਾਉਣਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਭਾਜੀ।
ਮੈਂ ਚਾਹਾਂਗਾ ਭਾਈ ਸਾਹਿਬ ਜੀ, ਸਰ ਆਪਣਾ ਜ਼ਰੂਰ ਨਾਮ ਵੀ ਦੱਸਿਆ ਜਾਵੇ, ਆਪਣੇ ਬਾਰੇ ਵੀ ਦੱਸਿਆ ਜਾਵੇ, ਅਕੈਡਮੀ ਬਾਰੇ ਵੀ ਦੱਸਿਆ ਜਾਵੇ।
ਮੇਰਾ ਨਾਮ ਭਾਜੀ ਲਵਪ੍ਰੀਤ ਸਿੰਘ ਹੈ।
ਜੀ।
ਮੈਂ ਸਾਰੀ ਕ੍ਰਿਕਟ ਮੋਹਾਲੀ ਤੋਂ ਖੇਡਿਆ। ਪਿਛਲੇ 3 ਸਾਲ ਤੋਂ ਮੈਂ KD international school ਦੇ ਵਿੱਚ ਬੱਚਿਆਂ ਨੂੰ ਕ੍ਰਿਕਟ ਸਿਖਾ ਰਿਹਾ।
ਜੀ।
ਮੈਂ ਮੋਹਾਲੀ ਤੋਂ ਡਿਸਟ੍ਰਿਕਟ ਖੇਡਿਆ, ਸਟੇਟ ਖੇਡਿਆ, ਸਾਰੀ ਕ੍ਰਿਕਟ। ਮੇਰੇ ਨਾਲ ਦੇ ਮਤਲਬ ਸਭ ਪਲੇਅਰ ਇੰਟਰਨੈਸ਼ਨਲ ਖੇਡ ਗਏ ਆ। ਬਰਿੰਦਰ ਸਿੰਘ ਸਰਾਂ, ਗੁਰਕੀਰਤ ਸਿੰਘ ਮਾਨ, ਮਨਪ੍ਰੀਤ ਗੋਨੀ, ਸ਼ੁਭਮਨ ਗਿੱਲ, ਬਹੁਤ ਬੱਚੇ ਮੇਰੇ ਨਾਲ ਦੇ ਕ੍ਰਿਕਟ ਖੇਡੇ ਆ। ਤੇ ਤਰਨ ਤਾਰਨ ਦੇ ਵਿੱਚ ਜਦੋਂ ਮੈਂ ਆਇਆ ਤੇ ਮੈਂ ਵੇਖਿਆ ਵੀ ਇੱਥੇ ਬੱਚਿਆਂ ਲਈ ਕੋਈ ਖੇਡ ਦਾ ਕੋਈ ਸਾਧਨ ਨਹੀਂ ਹੈਗਾ।
ਜੀ।
ਕਿਸੇ ਵੀ ਤਰੀਕੇ ਦੀ ਕੋਈ ਗੇਮ ਨਹੀਂ ਸੀ। ਫਿਰ ਮੈਂ KD international school ਦੇ ਪ੍ਰਿੰਸੀਪਲ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਇੱਥੇ ਅਕੈਡਮੀ ਚਲਾਓ। ਤੇ ਫਿਰ ਮੈਂ ਕ੍ਰਿਕਟ ਦੀ ਅਕੈਡਮੀ ਸਟਾਰਟ ਕੀਤੀ। 3-4 ਸਾਲ ਹੋ ਗਏ ਇੱਥੇ ਅਕੈਡਮੀ ਚਲਾਉਂਦੇ ਨੂੰ।
ਜੀ।
ਤੇ ਬੱਚੇ ਇੱਥੇ ਇੰਨਾ ਕੁ ਜ਼ਿਆਦਾ ਟੈਲੈਂਟ ਹੈ ਭਾਜੀ ਵੀ ਮੋਹਾਲੀ, ਚੰਡੀਗੜ੍ਹ ਨੂੰ ਫੇਲ ਕਰਦਾ ਬੱਚਿਆਂ ਦਾ ਟੈਲੈਂਟ।
ਜੀ।
ਬਟ ਸਿਰਫ ਕਮੀ ਇੱਥੇ ਇਹ ਸੀ ਵੀ ਕੋਈ ਸਰਕਾਰ ਦੀ ਸਪੋਰਟ ਨਹੀਂ ਹੈ, ਕੋਈ ਗਰਾਊਂਡ ਨਹੀਂ ਹੈ ਖੇਡਾਂ ਦਾ ਬੱਚਿਆਂ ਲਈ, ਕੁਛ ਨਹੀਂ ਹੈ। ਤੇ KD school ਨੇ ਮੈਨੂੰ ਇਹ ਮੌਕਾ ਦਿੱਤਾ ਤੇ ਮੈਂ ਬੱਚਿਆਂ ਨੂੰ ਸਿਖਾ ਰਿਹਾ। ਬੱਚੇ ਮੇਰੇ ਡਿਸਟ੍ਰਿਕਟ ਖੇਡੇ ਇਸ ਸਾਲ ਤੇ ਕੁੜੀਆਂ ਜਿਹੜੀਆਂ ਉਹ ਵੀ ਅੰਮ੍ਰਿਤਸਰ ਵੱਲੋਂ ਡਿਸਟ੍ਰਿਕਟ ਖੇਡੀਆਂ, ਮੁੰਡੇ ਖੇਡ ਕੇ ਆਏ ਹੈ। ਤੇ ਹੁਣ ਦੂਜੀ ਗੱਲ ਇਹ, ਆਪਾਂ ਨੂੰ ਬਹੁਤ ਫਾਇਦਾ ਹੋ ਗਿਆ ਵੀ ਆਪਾਂ ਤਰਨ ਤਾਰਨ ਜਿਹੜੀ ਕ੍ਰਿਕਟ ਐਸੋਸੀਏਸ਼ਨ ਡਿਸਟ੍ਰਿਕਟ ਜ਼ਿਲ੍ਹਾ ਮਾਨਤਾ ਨਹੀਂ ਸੀ, ਉਹ ਪੰਜਾਬ ਕ੍ਰਿਕਟ ਐਸੋਸੀਏਸ਼ਨ ਨਾਲੋਂ ਅਸੀਂ ਲੈ ਲਈ ਹੈ, PCA ਨਾਲੋਂ।
ਜੀ, ਜੀ, ਜੀ।
ਤੇ ਉਹਦਾ ਇਹ ਫਾਇਦਾ ਹੈ ਵੀ ਹੁਣ ਬੱਚਿਆਂ ਨੂੰ ਤਰਨ ਤਾਰਨ ਦੇ ਨੂੰ ਬਾਹਰ ਨਹੀਂ ਜਾਣਾ ਪਊਗਾ, ਕਿਸੇ ਦੇ ਤਰਲੇ ਨਹੀਂ ਕੱਢਣੇ ਪੈਣਗੇ। ਜਿਹੜਾ ਟੈਲੈਂਟਡ ਬੱਚਾ ਹੈ ਉਹ ਤਰਨ ਤਾਰਨ ਵੱਲੋਂ ਖੇਡੂਗਾ, ਡਿਸਟ੍ਰਿਕਟ ਆਪਣੀ ਪਰਫਾਰਮੈਂਸ ਦੇ ਕੇ ਸਟੇਟ ਖੇਡੂਗਾ, ਉਹਦੇ ਵਿੱਚੋਂ IPL ਲਈ ਜਾਊਗਾ, IPL 'ਚ ਪਰਫਾਰਮੈਂਸ ਦੇ ਕੇ ਬੱਚਾ ਅੱਗੇ ਖੇਡੂਗਾ। ਤੇ ਬਹੁਤ ਜ਼ਿਆਦਾ ਫਾਇਦਾ ਹੋ ਗਿਆ। ਦੂਜੀ ਗੱਲ, ਮੇਰੀ ਸਿਰਫ ਗਰਾਊਂਡ ਦੀ ਬੇਨਤੀ ਹੈ ਵੀ ਜੇ ਸਰਕਾਰ ਮੇਰੀ ਗੱਲ ਸੁਣਦੀ ਹੈ ਤੇ ਗਰਾਊਂਡ ਬੱਚਿਆਂ ਲਈ ਕੀਤਾ ਜਾਵੇ, ਵੀ ਕੋਈ ਸ਼ਾਮਲਾਟ ਜਗ੍ਹਾ ਮਿਲਦੀ, ਕੁਛ ਵੀ ਮਿਲਦੀ ਤੇ ਗਰਾਊਂਡ ਸਾਨੂੰ ਪ੍ਰੋਵਾਈਡ ਕਰਾਇਆ ਜਾਵੇ।
ਇਹ ਮੈਂ ਜ਼ਰੂਰ ਪੁੱਛਣਾ ਚਾਹਾਂਗਾ ਸਰ ਕਿ ਤੁਸੀਂ ਵੱਡੇ ਵੱਡੇ ਪਲੇਅਰਾਂ ਦੇ ਨਾਮ ਲਏ ਵੀ ਜਿਨ੍ਹਾਂ ਦੇ ਨਾਲ ਖੇਡਣ ਦਾ ਮੌਕਾ ਮਿਲਿਆ, ਕੋਈ ਉਹਨਾਂ ਚੋਂ ਤੁਹਾਡਾ ਸੀਨੀਅਰ ਆ, ਕੋਈ ਜੂਨੀਅਰ ਆ, ਉਹ ਅੱਜ ਕਿਸੇ ਮੁਕਾਮ ਤੇ ਪਹੁੰਚ ਗਏ, ਤੁਸੀਂ ਪਿੱਛੇ ਕਿਉਂ ਰਹਿ ਗਏ?
ਭਾਜੀ, ਬਾਕੀ ਇਹ ਕਿਸਮਤ ਹੁੰਦੀ ਹੈ, ਪਲੇਅਰ ਸਾਰੇ ਬਹੁਤ ਚੰਗੇ ਹੁੰਦੇ ਆ, ਇਹ ਮੌਕੇ ਦੀ ਗੱਲ ਕਿਸਮਤ ਦੀ ਹੁੰਦੀ ਹੈ। ਦੂਜਾ ਮੇਰਾ ਐਕਸੀਡੈਂਟ ਹੋ ਗਿਆ ਸੀ ਭਾਜੀ, ਤੇ ਉਹਦੇ ਨਾਲ ਮੇਰੀਆਂ ਦੋਵੇਂ ਲੱਤਾਂ ਟੁੱਟ ਗਈਆਂ ਸੀ ਤੇ ਜਿਹਦੇ ਕਰਕੇ 3-4 ਸਾਲ ਬੈੱਡ ਰੈਸਟ ਰਹਿਣਾ ਪਿਆ। ਉਹਦੇ ਕਰਕੇ ਕ੍ਰਿਕਟ ਬਹੁਤ ਪਿੱਛੇ ਰਹਿ ਗਈ। ਪਰ ਤੁਸੀਂ ਅੱਜ ਵੀ ਮੇਰਾ ਰਿਕਾਰਡ PCA ਜਾ ਕੇ ਕਢਾ ਸਕਦੇ ਹੋ। ਮਤਲਬ ਜੇ ਮੈਂ ਪਿਛਲੇ ਪਹਿਲੇ ਸਾਲ ਦਾ ਰਿਕਾਰਡ ਦਵਾਂ ਤੇ ਮੈਂ ਸੈਕਿੰਡ ਹਾਈਐਸਟ ਵਿਕਟ ਟੇਕਰ ਸੀ ਪੂਰੇ ਪੰਜਾਬ ਦਾ। ਪਹਿਲੇ ਮੈਚ ਮੈਂ ਪੰਜ ਵਿਕਟਾਂ ਲਈਆਂ ਸੀ, ਮੇਰੇ ਕੋਲ ਨਿਊਜ਼ਪੇਪਰ ਕਟਿੰਗ ਵੀ ਮੇਰੀਆਂ ਪਈਆਂ।
ਜੀ ਜੀ
ਠੀਕ ਹੈ, ਸਿਰਫ ਇਹੀ ਰੀਜ਼ਨ ਸੀ, ਬਾਕੀ ਮਹਾਰਾਜ ਨੂੰ ਜੋ ਮਨਜ਼ੂਰ ਹੈ। ਐਕਸੀਡੈਂਟ ਕਰਕੇ ਥੋੜਾ ਪਿੱਛੇ ਰਹਿਣਾ ਪੈ ਗਿਆ। ਤੇ ਹੁਣ ਮੇਰੀ ਖਾਹਿਸ਼ ਹੈ ਵੀ ਜਿਹੜੀ ਮੇਰੀ ਖਾਹਿਸ਼ ਸੀਗੀ, ਮੈਂ ਨਹੀਂ ਖੇਡ ਪਾਇਆ, ਉਹ ਮੈਂ ਆਪਣੇ ਬੱਚਿਆਂ ਚੋਂ ਪੂਰੀ ਕਰਾਂ ਤੇ ਮੈਂ ਆਪਣੇ ਬੱਚਿਆਂ ਨੂੰ ਇੰਟਰਨੈਸ਼ਨਲ ਖੇਡਦਾ ਵੇਖਾਂ।
ਕਿੰਨੇ ਬੱਚੇ ਜਿਹੜੇ ਨੇ ਸਵੇਰੇ ਸ਼ਾਮ ਤੁਸੀਂ ਇੱਥੇ ਪ੍ਰੈਕਟਿਸ ਕਰਾਉਂਦੇ ਹੋ? ਜੋ ਸਾਨੂੰ ਜਾਣਕਾਰੀ ਵੀ ਮਿਲੀ ਹੈ, ਸਵੇਰੇ ਸ਼ਾਮ ਪ੍ਰੈਕਟਿਸ ਕਰਾਉਂਦੇ, ਕਿੰਨੇ ਬੱਚੇ ਤੁਹਾਡੇ ਕੋਲ ਆਉਂਦੇ ਨੇ?
ਭਾਜੀ, ਲਗਭਗ ਇੱਥੇ 50 ਤੋਂ 70 ਬੱਚਾ ਆਉਂਦਾ ਹੈ ਜੋ ਸਵੇਰੇ ਸ਼ਾਮ ਪ੍ਰੈਕਟਿਸ ਕਰਦਾ ਹੈ। ਤੇ ਪਹਿਲੇ ਸਾਲ ਜੇ ਮੈਂ ਕਹਾਂ ਤੇ ਇੱਥੇ ਲੋਕਾਂ 'ਚ ਕੋਈ ਇੰਨਾ ਉਤਸ਼ਾਹ ਨਹੀਂ ਸੀ। ਪਹਿਲੇ ਸਾਲ ਬਹੁਤ ਘੱਟ ਬੱਚੇ ਸੀ, 5-7 ਬੱਚੇ ਪ੍ਰੈਕਟਿਸ ਤੇ ਆਉਂਦੇ ਸੀ।
ਜੀ ਜੀ
ਫਿਰ ਜਿਵੇਂ ਜਿਵੇਂ ਬੱਚਿਆਂ ਨੂੰ ਕ੍ਰਿਕਟ ਦਾ ਰੁਝਾਨ ਆਇਆ ਇੱਥੇ, ਕਿਉਂਕਿ ਲੈਦਰ ਬਾਲ ਕ੍ਰਿਕਟ ਬਿਲਕੁਲ ਜ਼ੀਰੋ ਸੀ ਇੱਥੇ, ਬੱਚੇ ਟੈਨਿਸ ਬਾਲ ਖੇਡਦੇ ਸੀ ਜੋ ਕਿ ਜਿਹਦਾ ਫਿਊਚਰ ਨਹੀਂ ਹੈ।
ਜੀ ਜੀ
ਤੇ ਫਿਰ ਮੈਂ ਸਕੂਲ ਦੇ ਵਿੱਚ ਇੱਥੇ ਕਿੱਡੀ ਸਕੂਲ 'ਚ ਸ਼ੁਰੂ ਕਰਕੇ ਬੱਚਿਆਂ ਨੂੰ ਹੌਲੀ ਹੌਲੀ ਗਾਈਡ ਕਰਨਾ ਸ਼ੁਰੂ ਕੀਤਾ, ਜਿਹਦੇ ਨਾਲ ਬੱਚਿਆਂ ਤੋਂ ਉਤਸ਼ਾਹ ਪਿਆ, ਬੱਚਿਆਂ ਦੇ ਪੇਰੈਂਟਸ ਤੋਂ ਉਤਸ਼ਾਹ ਆਇਆ ਤੇ ਬੱਚੇ ਜਦੋਂ ਖੇਡੇ, ਵੇਖਿਆ ਵੀ ਅੱਗੇ ਬੱਚੇ ਖੇਡਦੇ ਆ, ਪਰਫਾਰਮ ਕਰਦੇ, ਤੇ ਪੇਰੈਂਟਸ ਨੇ ਬਹੁਤ ਸਪੋਰਟ ਕੀਤਾ। ਇਸ ਤੋਂ ਸਵੇਰ ਸ਼ਾਮ ਮਿਲਾ ਕੇ 60-70 ਬੱਚੇ ਇੱਥੇ ਪ੍ਰੈਕਟਿਸ ਕਰਦੇ ਆ।
ਸਕੂਲ ਦਾ ਧੰਨਵਾਦ ਵੀ ਕਰਨਾ ਚਾਹੋਗੇ ਕਿ ਤੁਹਾਨੂੰ ਪਤਾ ਹੈ ਅੱਜ ਕੱਲ੍ਹ ਤਾਂ ਕੋਈ ਛੇਤੀ ਕੀਤੇ ਗਰਾਊਂਡ ਹੀ ਨਹੀਂ ਦਿੰਦਾ, ਔਰ ਤਰਨਤਾਰਨ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਪਿੰਡਾਂ ਸ਼ਹਿਰਾਂ ਦੇ ਵਿੱਚ ਹੱਲੇ ਇਹਨਾਂ ਚੀਜ਼ਾਂ ਦੀ ਘਾਟ ਹੈ। ਕਿਵੇਂ ਵੇਖਦੇ ਹੋ, ਕੀ ਮਹਿਸੂਸ ਕਰਦੇ ਬਾਰਡਰ ਬੈਲਟ ਦੇ ਜਿੱਥੇ ਕਿ ਲੋਕ ਵੈਸੇ ਵੀ ਇਹ ਇਲਾਕੇ ਨੂੰ ਨਸ਼ੇ ਦੇ ਨਾਲ ਵੇਖਦੇ ਆ ਜੀ?
ਭਾਜੀ, ਜਦੋਂ ਮੈਂ ਮੋਹਾਲੀ ਖੇਡਦਾ ਸੀ ਨਾ, ਤਰਨ ਤਾਰਨੋਂ ਬੱਚੇ ਬੜੀ ਦੂਰੋਂ ਦੂਰੋਂ ਬੱਚੇ ਉੱਥੇ ਜਾਂਦੇ ਸੀ। ਇੰਨਾ ਲੰਮਾ ਸਫ਼ਰ ਤੈਅ ਕਰਕੇ ਉੱਥੇ ਰਹਿਣਾ, ਰੋਟੀ ਨਾ ਮਿਲਣੀ, ਭੁੱਖੇ ਸੌਣਾ, ਕਦੀ ਮਿਲ ਗਈ ਕਦੀ ਨਹੀਂ। ਤੇ ਫਿਰ ਮੈਂ ਉਦੋਂ ਵੀ ਮੇਰੇ ਮਨ 'ਚ ਸੀਗਾ ਵੀ ਇੰਨੀ ਦੂਰੋਂ ਦੂਰੋਂ ਬੱਚੇ ਆਪਣਾ ਟੈਲੈਂਟ ਲੱਭਣ ਆਉਂਦੇ ਤੇ ਇੱਥੇ ਨਹੀਂ ਖਿਡਾਉਂਦੇ, ਤੇ ਇਸ ਕਰਕੇ ਮੈਂ ਸਕੂਲ ਦਾ ਤੇ ਮੈਂ ਧੰਨਵਾਦ ਕਰ ਹੀ ਨਹੀਂ ਸਕਦਾ ਵੀ ਉਹਨਾਂ ਨੇ ਮੈਨੂੰ ਸਪੋਰਟ ਕੀਤਾ ਹੈ। ਹੁਣ ਤੁਸੀਂ ਕਿਸੇ ਗਰਾਊਂਡ 'ਚ ਖੇਡਣ ਚੱਲ ਜਾਓ, ਤੁਹਾਡੇ ਕੋਲ 4000 ਰੁਪਈਆ ਘੱਟੋ ਘੱਟ ਫੀਸ ਲੈਂਦੇ ਸਿਰਫ ਖੇਡਣ ਖੇਡਣ ਦੇ।
ਜੀ ਜੀ
ਸਮਾਨ ਤੁਹਾਡਾ, ਬੋਲਾਂ ਤੁਹਾਡੀਆਂ, ਸਿਰਫ ਉਹਨਾਂ ਨੇ ਖੇਡਣ ਦਾ 4000 ਲੈਣਾ ਹੈ ਨਾ। ਇੰਨੀ ਮਤਲਬ ਉਹਨਾਂ ਨੇ ਬਿਜ਼ਨਸ ਬਣਾ ਲਿਆ। ਤੇ ਇਹ ਸਕੂਲ ਨੇ ਬਹੁਤ ਸਪੋਰਟ ਕੀਤਾ, ਨਾ ਮੇਰੇ ਕੋਲ ਕਦੀ ਕੁਝ ਲਿਆ ਨਾ ਕੁਝ, ਤੇ ਮੈਨੂੰ ਜਿੰਨਾ ਵੀ ਮੈਂ ਜੋ ਕਹਦਾ ਉਹੀ ਗੱਲ ਮੇਰੀ ਮੰਨ ਲੈਂਦੇ ਆ ਵੀ ਉਹ ਕਹਿੰਦੇ ਵੀ ਬੱਚੇ ਖੇਡਣੇ ਚਾਹੀਦੇ ਆ, ਬੱਚਿਆਂ ਦਾ ਫਿਊਚਰ ਬਣਨਾ ਚਾਹੀਦਾ ਹੈ।
ਕੀ ਸੰਦੇਸ਼ ਰਹੇਗਾ ਅਤੇ ਜਿਹੜੇ ਹਾਲੇ ਵੀ ਬਹੁਤ ਸਾਰੇ ਮਾਪੇ ਜਿਹੜੇ ਆ ਨਾ, ਕਈ ਵਾਰ ਆਪਣੀਆਂ ਬੱਚੀਆਂ ਨੂੰ ਬੱਚਿਆਂ ਨੂੰ ਘਰ ਤੋਂ ਨਹੀਂ ਨਿਕਲਣ ਦਿੰਦੇ ਵੀ ਤੂੰ ਕਾਕਾ ਇਹ ਕੀ ਥਾਪੀ ਫੜ ਲਈ ਹੈ, ਉਹਨਾਂ ਨੂੰ ਇਹ ਨਹੀਂ ਪਤਾ ਕਿ ਫਿਊਚਰ ਦੇ ਵਿੱਚ ਇਸ ਲਾਈਨ ਦੇ ਵਿੱਚ ਜਿਹੜਾ ਹੈ ਉਹ ਬਹੁਤ ਕੁਛ ਹੈ।
ਭਾਜੀ, ਤੁਹਾਨੂੰ ਮੈਂ ਦੱਸ ਹੀ ਨਹੀਂ ਸਕਦਾ ਵੀ ਤੁਸੀਂ ਸੋਚ ਨਹੀਂ ਸਕਦੇ ਕ੍ਰਿਕਟ ਦੇ ਵਿੱਚ ਕਿੰਨਾ ਪੈਸਾ ਆ। IPL ਤੇ ਤੁਹਾਨੂੰ ਪਤਾ ਹੀ ਹੈ। ਚਲੋ ਹੁਣ ਪੰਜਾਬ ਨੇ ਸ਼ੇਰੇ ਪੰਜਾਬ ਕੱਪ ਸ਼ੁਰੂ ਕੀਤਾ, ਜਿਹਦੇ ਵਿੱਚ ਉਹਦੇ ਵਿੱਚ ਵੀ ਬੱਚਿਆਂ ਨੂੰ ਬਹੁਤ ਅੱਛੀ ਅਮਾਉਂਟ ਦਿੱਤੀ ਜਾ ਰਹੀ ਹੈ ਮੈਚ ਖੇਡਣ ਦੀ। ਇੰਨਾ ਮਤਲਬ ਇੱਕ ਬਿਜ਼ਨਸਮੈਨ ਬੰਦਾ ਜਿਹੜਾ ਉਹ ਨਹੀਂ ਪੈਸਾ ਕਮਾ ਸਕਦਾ ਜਿੰਨਾ ਤੁਸੀਂ ਇੱਕ ਸਾਲ IPL ਖੇਡ ਕੇ ਜਾਂ ਸ਼ੇਰੇ ਪੰਜਾਬ ਕੱਪ ਖੇਡ ਕੇ ਪੈਸਾ ਕਮਾ ਸਕਦੇ ਹੋ। ਤੇ ਪੇਰੈਂਟਸ ਨੂੰ ਮੈਂ ਇਹੀ ਸਲਾਹ ਦਊਂਗਾ ਵੀ ਹਰ ਬੱਚਾ IPS officer ਨਹੀਂ ਬਣ ਸਕਦਾ, ਹਰ ਬੱਚਾ 90-95% ਨੰਬਰ ਨਹੀਂ ਲੈ ਸਕਦਾ। ਜੇ ਤੁਹਾਡੇ ਬੱਚੇ 'ਚ ਕੁਦਰਤ ਨੇ ਕੋਈ ਟੈਲੈਂਟ ਪਾਇਆ ਹੈ ਖੇਡਾਂ ਦਾ ਤੇ ਉਹਨੂੰ ਖਰਾਬ ਨਹੀਂ ਕਰਨਾ ਚਾਹੀਦਾ, ਆਪਣੇ ਬੱਚੇ ਨੂੰ ਸਪੋਰਟ ਕਰੋ। ਬਹੁਤ ਪੇਰੈਂਟਸ ਇਦਾਂ ਦੇ ਵੀ ਜਿਹੜੇ ਬਹੁਤ ਸਪੋਰਟ ਕਰਦੇ ਆ, ਬੱਚਿਆਂ ਦੀ ਡਾਈਟ ਦਾ ਧਿਆਨ ਰੱਖਦੇ ਆ। ਹੁਣ ਬਹੁਤ ਸਾਰੇ ਪੇਰੈਂਟਸ ਆਪਣੇ ਬੱਚਿਆਂ ਨੂੰ ਬਰਗਰ, ਪੀਜ਼ੇ ਇਹ ਚੀਜ਼ਾਂ ਖਵਾਉਂਦੇ, ਜਿਹਦੇ ਨਾਲ ਬੱਚਿਆਂ ਦੀ ਜ਼ਿੰਦਗੀ ਖਰਾਬ ਹੁੰਦੀ, ਵੰਨ ਸਵੰਨੀਆਂ ਬਿਮਾਰੀਆਂ ਲੱਗਦੀਆਂ।
ਤੇ ਮੈਂ ਸਾਰੇ ਪੇਰੈਂਟਸ ਨੂੰ ਇਹ ਅਪੀਲ ਕਰੂੰਗਾ, ਸਾਰੇ ਸਪੋਰਟਸਮੈਨ ਨੂੰ ਇਹੀ ਅਪੀਲ ਕਰੂੰਗਾ ਵੀ ਚੰਗੀ ਡਾਈਟ ਖਾਣ, ਆਂਡੇ ਖਾਣ, ਦਲੀਆ ਖਾਣ, ਪਨੀਰ ਖਾਣ, ਜੋ ਜਿਹਦਾ ਮਨ ਹੈ, ਵੈਜੀਟੇਰੀਅਨ ਹੈ ਤੇ ਵੈਜੀਟੇਰੀਅਨ ਡਾਈਟ ਖਾਵੇ, ਦੁੱਧ ਪੀਣ, ਆਪਣਾ ਮਤਲਬ ਚੰਗੀਆਂ ਚੀਜ਼ਾਂ, ਫਾਸਟ ਫੂਡ ਤੋਂ ਬਚਣ, ਆਪਣੀ ਫਿਟਨੈਸ ਦਾ ਧਿਆਨ ਰੱਖਣ, ਆਪਣੇ ਮਾਈਂਡ 'ਚ ਆਪਣੇ ਗੋਲ ਰੱਖਣ ਵੀ ਮੈਂ ਜ਼ਿੰਦਗੀ 'ਚ ਆਹ ਕੁਛ ਅਚੀਵ ਕਰਨਾ ਹੈ। ਤੇ ਪੇਰੈਂਟਸ ਦਾ ਬਹੁਤ ਇੰਪੋਰਟੈਂਟ ਰੋਲ ਹੈ। ਹੁਣ ਸਾਡੇ ਕੋਚ ਜਿਹੜੇ ਸੀਗੇ ਸੁਖਵਿੰਦਰ ਟਿੰਕੂ ਸਰ ਮੋਹਾਲੀ ਤੋਂ, ਉਹ ਸਾਨੂੰ ਬਹੁਤ ਅੱਛਾ ਗਾਈਡ ਕਰਦੇ ਸੀ ਡਾਈਟ ਬਾਰੇ ਵੀ, ਹਰ ਚੀਜ਼ ਬਾਰੇ ਵੀ। ਉਹਨਾਂ ਦੇ ਬੱਚੇ ਇੰਨੇ ਇੰਟਰਨੈਸ਼ਨਲ ਖੇਡ ਗਏ, ਉਹ ਦੁਨੀਆ ਦੇ ਪਹਿਲੇ ਕੋਚ ਹੈ ਵੀ ਜਿਨ੍ਹਾਂ ਦੇ ਬੱਚੇ ਪੰਜ ਛੇ ਇੰਟਰਨੈਸ਼ਨਲ ਖੇਡੇ। ਕੋਈ ਅੱਜ ਤੱਕ ਇਦਾਂ ਦਾ ਕੋਚ ਨਹੀਂ ਬਣਿਆ ਵੀ ਜਿਨ੍ਹਾਂ ਦੇ ਬੱਚੇ ਪੰਜ ਛੇ ਇੰਟਰਨੈਸ਼ਨਲ ਖੇਡੇ ਆ। ਸੁਖਵਿੰਦਰ ਟਿੰਕੂ ਜੀ ਜਿਹੜੇ ਕੋਚ ਹੈ, ਬਹੁਤ ਅੱਛੇ ਤੇ ਬਹੁਤ ਵਧੀਆ ਗਾਈਡ ਕਰਦੇ ਆ।
ਠੀਕ ਹੈ ਜੀ, ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ ਕਿ ਨੈੱਟ ਲੱਗੇ ਹੋਏ ਨੇ ਅਤੇ ਫਿਲਹਾਲ ਸ਼ਾਮ ਦਾ ਸਮਾਂ ਔਰ ਤਿੰਨ ਬੱਚੇ ਆਏ ਨੇ ਤੇ ਪ੍ਰੈਕਟਿਸ ਜਿਹੜੀ ਹੈ ਉਹ ਲਗਾਤਾਰ ਇਹਨਾਂ ਵੱਲੋਂ ਕਰਵਾਈ ਜਾਂਦੀ ਹੈ ਸਵੇਰੇ ਸ਼ਾਮ। ਤਾਂ ਇੱਕ ਬਹੁਤ ਵੱਡਾ ਉਪਰਾਲਾ ਵੀ ਕਹਿ ਸਕਦੇ ਹਾਂ ਬਾਈ ਜੀ ਉਹਨਾਂ ਦਾ ਕਿ ਜਿਹੜਾ ਉਹ ਖੁਦ ਜਿਹੜਾ ਹੈ ਸ਼ੁਭਮਨ ਗਿੱਲ ਵਰਗੇ ਖਿਡਾਰੀਆਂ ਦੇ ਨਾਲ ਕਿਸੇ ਸਮੇਂ ਖੇਡਣ ਦਾ ਮੌਕਾ ਮਿਲਿਆ, ਲੇਕਿਨ ਉਹ ਕਹਿ ਸਕਦੇ ਹਾਂ ਕਿ ਆਪਣੀ ਮਾੜੀ ਕਿਸਮਤ ਲਾ ਲਓ, ਉਹਨਾਂ ਨੇ ਦੱਸਿਆ ਕਿ ਜਿਸ ਦੇ ਕਾਰਨ ਜਿਹੜਾ ਹੈ ਉਹ ਉਸ ਮੁਕਾਮ ਤੱਕ ਨਹੀਂ ਪਹੁੰਚ ਸਕੇ ਕਿਉਂਕਿ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ। ਅਤੇ ਉਹ ਵੇਖਣਾ ਚਾਹੁੰਦੇ ਨੇ ਕਿ ਹੁਣ ਸਾਡੇ ਬਾਰਡਰ ਏਰੀਏ ਤੋਂ ਬੱਚੇ ਜਿਹੜੇ ਨੇ ਉਹ ਨਾ ਕਿਤੇ ਪਿੱਛੇ ਰਹਿ ਜਾਣ, ਉਹਨਾਂ ਦਾ ਟੈਲੈਂਟ ਨਾ ਕਿਤੇ ਪਿੱਛੇ ਰਹਿ ਜਾਵੇ, ਉਹਨਾਂ ਨੂੰ ਕਿਸੇ ਮੁਕਾਮ ਤੇ ਖੜਨਾ ਹੈ। ਬਾਈ ਜੀ, ਅੰਤ ਵਿੱਚ ਆਪਣਾ ਨੰਬਰ ਵੀ ਦੱਸ ਦਿਓ ਤੇ ਅੰਤ ਵਿੱਚ ਕਹਿਣਾ ਕੀ ਚਾਹੁੰਦੇ ਹੋ ਵੀ ਜ਼ਰੂਰ ਦੱਸਿਓ ਜੀ।
ਨੰਬਰ ਮੇਰਾ ਭਾਜੀ 9876700545 ਨੰਬਰ ਹੈ, 9876700545। ਕਹਿਣਾ ਚਾਹੂੰਗਾ ਮੈਂ ਸਾਰੇ ਪੇਰੈਂਟਸ ਨੂੰ ਇਹੀ ਵੀ ਜਿਨ੍ਹਾਂ ਨੂੰ ਕ੍ਰਿਕਟ ਦਾ ਬੱਚਿਆਂ ਦੇ ਵਿੱਚ ਟੈਲੈਂਟ ਹੈ, ਉਹ ਬਰਬਾਦ ਨਾ ਕਰਨ। ਠੀਕ ਹੈ, ਪੜ੍ਹਾਈ ਦੇ ਵਿੱਚ ਸਰਕਾਰੀ ਨੌਕਰੀਆਂ ਤਾਂ ਤੁਹਾਨੂੰ ਵੀ ਪਤਾ ਵੀ ਬਹੁਤ ਜ਼ਿਆਦਾ ਨਹੀਂ ਮਿਲਣੀਆਂ। ਇਹ ਨਹੀਂ ਮੈਂ ਕਹਿੰਦਾ ਵੀ ਪੜ੍ਹਾਈ ਛੱਡ ਦਿਓ, ਖੇਡਾਂ 'ਚ ਆ ਜਾਓ, ਦੋਵਾਂ ਚੀਜ਼ਾਂ ਨੂੰ ਬੈਲੈਂਸ ਕਰੋ। ਹੁਣ ਮੇਰੇ ਕੋਲ ICSE board ਦੇ ਸੇਂਟ ਫਰਾਂਸਿਸ ਸਕੂਲ ਦੇ ਬੱਚੇ ਆਉਂਦੇ ਆ, ਹਰਕ੍ਰਿਸ਼ਨ, ਜਿੰਨੇ ਵੀ ਤਰਨਤਾਰਨ ਦੇ ਵਿੱਚ ਸਕੂਲ ਹੈ, ਮਾਊਂਟ ਲਿਟਰਾ, ਜਿੰਨੇ ਵੀ ਹਰਕ੍ਰਿਸ਼ਨ ਪਬਲਿਕ ਸਕੂਲ, ਹਰ ਸਕੂਲ ਦੇ ਬੱਚੇ ਆਉਂਦੇ PCA ਦੇ। ਤੇ ਹਰ ਸਕੂਲ ਨੂੰ ਮੇਰੀ ਇਹੀ ਅਪੀਲ ਹੈ ਵੀ ਕ੍ਰਿਕਟ ਨੂੰ ਪ੍ਰਮੋਟ ਕੀਤਾ ਜਾਵੇ, ਬੱਚਿਆਂ ਦੇ ਟੈਲੈਂਟ ਨਿਕਲੇ, ਵੀ ਹਰ ਚੰਗੇ ਚੰਗੇ ਬੱਚਾ ਵਧੀਆ ਲੈਵਲ ਤੇ ਖੇਡੇ। ਮੇਰੀ ਸਰਕਾਰ ਨੂੰ ਅਖੀਰਲੀ ਅਪੀਲ ਇਹੀ ਹੈ ਵੀ ਸਾਨੂੰ ਗਰਾਊਂਡ ਪ੍ਰੋਵਾਈਡ ਕਰਾਇਆ ਜਾਵੇ ਵੀ ਜਿਹਦੇ ਵਿੱਚ ਸਾਰੇ ਬੱਚੇ ਖੇਡ ਸਕਣ ਤੇ ਮੈਚ ਹੋਣ ਤੇ ਬੱਚੇ ਅੱਗੇ ਪਹੁੰਚਣ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ।
Thank you ਭਾਜੀ ਸੋ ਮਚ ਤੁਹਾਡਾ ਕੀਮਤੀ ਟਾਈਮ ਦੇਣ ਲਈ।
ਸੋ ਇਹ ਸਨ ਕੋਚ ਸਾਹਿਬ ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਹੋਈ ਅਤੇ ਇੱਥੋਂ ਉਹਨਾਂ ਨੇ ਇਹੀ ਅਪੀਲ ਕੀਤੀ ਹੈ ਕਿ ਜਿਹੜੇ ਬੱਚਿਆਂ ਦੇ ਵਿੱਚ ਕ੍ਰਿਕਟ ਨੂੰ ਲੈ ਕੇ ਉਤਸ਼ਾਹਿਤ ਹੈ, ਜਿਹੜੇ ਬੱਚੇ ਕ੍ਰਿਕਟ ਨੂੰ ਲੈ ਕੇ ਜਿਹੜੇ ਨੇ ਉਹ ਅੱਗੇ ਵਧਣਾ ਚਾਹੁੰਦੇ ਨੇ, ਤਾਂ ਉਹ ਉਹਨਾਂ ਨਾਲ ਸੰਪਰਕ ਕਰ ਸਕਦੇ ਹਨ। ਕਿਹੜੀ ਇੰਟਰਨੈਸ਼ਨਲ ਸਕੂਲ ਦੇ ਵਿੱਚ ਇਸ ਸਮੇਂ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਹਨ ਅਤੇ ਉਹਨਾਂ ਨੇ ਦੱਸਿਆ ਕਿ ਬਾਰਡਰ ਬੈਲਟ ਨੂੰ ਲੋੜ ਹੈ ਚੰਗੀਆਂ ਗਰਾਊਂਡਾਂ ਦੀ ਅਤੇ ਸਰਕਾਰ ਵੱਲੋਂ ਚੰਗੀਆਂ ਸਹੂਲਤਾਂ ਦੀ, ਤਾਂ ਹੀ ਇੱਥੋਂ ਦੇ ਬੱਚੇ ਜਿਹੜੇ ਨੇ ਅੱਗੇ ਵਧ ਸਕਦੇ ਨੇ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.